ਸਥਾਨਕ ਦਾਣਾ ਮੰਡੀ 'ਚ ਪੱਲੇਦਾਰੀ ਕਰਦੇ ਇੱਕ ਨੌਜਵਾਨ ਮਜ਼ਦੂਰ ਦੀ ਕਣਕ ਦੀਆਂ ਬੋਰੀਆਂ ਹੇਠ ਆਉਣ ਕਾਰਨ ਮੌਤ ਹੋ ਗਈ ਹੈ। ਸਥਾਨਕ ਚੰਦੜ ਰੋਡ ਤੇ ਸਥਿਤ ਆੜ੍ਹਤੀ ਲక్ష్ਮੀ ਗ੍ਰੇਨ ਟਰੇਡਰਜ਼ ਦੇ ਚੌਧਰੀ ਤੇ ਐਮਸੀ ਪਤੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਮੰਡੀ ਦੇ ਸਬ ਯਾਰਡ 'ਚ ਕੰਮ ਕਰਦਿਆਂ ਦੁਪਹਿਰ ਦੇ ਸਮੇਂ ਮਜ਼ਦੂਰ ਚਾਹ ਪਾਣੀ ਪੀ ਰਹੇ ਸਨ ਕਿ ਉਹਨਾਂ ਦੇ ਨਾਲ ਕੰਮ ਕਰਦਾ ਮਜ਼ਦੂਰ ਹਰਫੂਲ ਸਿੰਘ, ਉਮਰ 37 ਸਾਲ, ਪੁੱਤਰ ਗੁਰਮੇਲ ਸਿੰਘ, ਵਾਸੀ ਪਿੰਡ ਮਹੇਸਰੀ, ਜ਼ਿਲ੍ਹਾ ਮੋਗਾ, ਬੋਰੀਆਂ ਦੇ ਲੱਗੇ ਚੱਠੇ ਦੀ ਛਾਵੇਂ ਚਾਹ ਪੀਣ ਬੈਠ ਗਿਆ ਕਿ ਅਚਾਨਕ ਉੱਪਰੋਂ ਕਣਕ ਦੀਆਂ ਭਰੀਆਂ ਬੋਰੀਆਂ ਉਸ ਤੇ ਡਿੱਗ ਪਈਆਂ। ਤੁਰੰਤ ਉਸ ਨੂੰ ਇਲਾਜ ਲਈ ਮੈਡੀਕਲ ਕਾਲਜ ਫਰੀਦਕੋਟ ਭੇਜਿਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸਥਾਨਕ ਦਾਣਾ ਮੰਡੀ 'ਚ ਪੱਲੇਦਾਰੀ ਕਰਦੇ ਇੱਕ ਨੌਜਵਾਨ ਮਜ਼ਦੂਰ ਦੀ ਕਣਕ ਦੀਆਂ ਬੋਰੀਆਂ ਹੇਠ ਆਉਣ ਕਾਰਨ ਮੌਤ ਹੋ ਗਈ ਹੈ। ਸਥਾਨਕ ਚੰਦੜ ਰੋਡ ਤੇ ਸਥਿਤ ਆੜ੍ਹਤੀ ਲక్ష్ਮੀ ਗ੍ਰੇਨ ਟਰੇਡਰਜ਼ ਦੇ ਚੌਧਰੀ ਤੇ ਐਮਸੀ ਪਤੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਮੰਡੀ ਦੇ ਸਬ ਯਾਰਡ 'ਚ ਕੰਮ ਕਰਦਿਆਂ ਦੁਪਹਿਰ ਦੇ ਸਮੇਂ ਮਜ਼ਦੂਰ ਚਾਹ ਪਾਣੀ ਪੀ ਰਹੇ ਸਨ ਕਿ ਉਹਨਾਂ ਦੇ ਨਾਲ ਕੰਮ ਕਰਦਾ ਮਜ਼ਦੂਰ ਹਰਫੂਲ ਸਿੰਘ, ਉਮਰ 37 ਸਾਲ, ਪੁੱਤਰ ਗੁਰਮੇਲ ਸਿੰਘ, ਵਾਸੀ ਪਿੰਡ ਮਹੇਸਰੀ, ਜ਼ਿਲ੍ਹਾ ਮੋਗਾ, ਬੋਰੀਆਂ ਦੇ ਲੱਗੇ ਚੱਠੇ ਦੀ ਛਾਵੇਂ ਚਾਹ ਪੀਣ ਬੈਠ ਗਿਆ ਕਿ ਅਚਾਨਕ ਉੱਪਰੋਂ ਕਣਕ ਦੀਆਂ ਭਰੀਆਂ ਬੋਰੀਆਂ ਉਸ ਤੇ ਡਿੱਗ ਪਈਆਂ। ਤੁਰੰਤ ਉਸ ਨੂੰ ਇਲਾਜ ਲਈ ਮੈਡੀਕਲ ਕਾਲਜ ਫਰੀਦਕੋਟ ਭੇਜਿਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ।